ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੀ ਕੌਮ ਦੇ ਵਿੱਚ ਜਿਹੜੇ ਬਹੁਤ ਵੱਡੇ ਘੜਮ ਚੌਧਰੀ ਬਣ ਕੇ ਇਹ ਕਹਿੰਦੇ ਨੇ ਕਿ ਕੁੜੀ ਨੇ ਦਰਬਾਰ ਸਾਹਿਬ ਦੀਆਂ ਪ੍ਰਕਰਮਾਂ ਦੇ ਵਿੱਚ ਜੋਗਾ ਕਿਉਂ ਕੀਤਾ ਵੀਡੀਓ ਵਾਇਰਲ ਕਿਉਂ ਹੋਈ ਉਹ ਕੁੜੀ ਨੂੰ ਤਾਂ ਤੁਸੀਂ ਮਸ਼ਹੂਰ ਕਰਤਾ ਦੁਨੀਆ ਦੇ ਵਿੱਚ ਕਿਉਂਕਿ ਜੇ ਤੁਸੀਂ ਦਰਬਾਰ ਸਾਹਿਬ ਦੀ ਗੱਲ ਕਰਦੇ ਹੋ ਦੁਨੀਆ ਦੇ ਵਿੱਚ ਬਹੁਤ ਵੱਡੇ ਵੱਡੇ ਮੁਲਕਾਂ ਦੇ ਵਿੱਚ ਲਾਈਵ ਟੈਲੀਕਾਸਟ ਹੁੰਦਾ ਹੈ ਦੁਨੀਆ ਜਾਣਦੀ ਹੈ ਉਹ ਕੁੜੀ ਨੂੰ ਤਾਂ ਮਸ਼ਹੂਰ ਕਰਤਾ ਪਰ ਕੁਝ ਕਲਾਣ ਤੋਂ ਸਾਡੇ ਜਿਹੜੇ ਚੌਧਰੀ ਬਣੇ ਨੇ ਸਿੱਖ ਕੌਮ ਦੇ ਭਾਵੇਂ ਵੱਡੇ ਪ੍ਰਚਾਰਕ ਹੁਣ ਭਾਵੇਂ ਜਥੇਦਾਰ ਹੋਣ ਵਿਦਵਾਨ ਹੋਣ ਉਹਨਾਂ ਨੂੰ ਪੌਣੀਆਂ ਨੇ ਧਿਆਨ ਦੇ ਨਾਲ ਸੁਣ ਲਿਓ ਜੋਗ ਮਤ ਦੇ ਵਿੱਚੋਂ ਹੀ ਜੋਗਾ ਜਿਹੜਾ ਸਰੀਰਕ ਤਰ ਤਿਕ ਕਸ਼ਰਤ ਹੈ ਮੈਂ ਜਿਹੜੀ ਬੇਨਤੀ ਕਰਨੀ ਨੀ ਨਾ ਉਹ ਧਿਆਨ ਦੇ ਨਾਲ ਤੁਹਾਨੂੰ ਸੁਣਨਾ ਪੈਣਾ ਔਰ ਇੱਕ ਕੌੜਾ ਸੱਚ ਵੀ ਹੈ ਦਰਬਾਰ ਸਾਹਿਬ ਦੇ ਵਿੱਚ ਕੀਰਤਨ ਕਰਨ ਵਾਲੇ ਵੀ ਜੋਗਾ ਕਰਦੇ ਆ ਇਹ ਸੁਣੋ ਕਿਉਂ ਕਰਦੇ ਆ ਕਿਵੇਂ ਕਰਦੇ ਨੇ ਜਿਹੜਾ ਤੁਸੀਂ ਪਰਮਾਤਮਾ ਦੇ ਨਾਮ ਤੇ ਵਾਹਿਗੁਰੂ ਵਾਹਿਗੁਰੂ ਕਹਨੇ ਹੋ ਵੀ ਪਰਮਾਤਮਾ ਦਾ ਸਿਮਰਨ ਕਰਨਾ ਵਾਹਿਗੁਰੂ ਵਾਹਿਗੁਰੂ ਕਹਿ ਕੇ ਇੱਕ ਹੀ ਹੈ ਕਿ ਜੋਗਾਨਿਕ ਬਹੁਤ ਵੱਡੇ ਵੱਡੇ ਜਿਹੜੇ ਫਿਲਾਸਫਰ ਨੇ ਜਿਨ੍ਹਾਂ ਨੇ ਗੁਰਮਤ ਦੇ ਪਰਪੇਖ ਵਿੱਚ ਇਹ ਗੱਲ ਕਹੀ ਹੈ ਕਿ ਜਦੋਂ ਤੁਸੀਂ ਵਾਹਿਗੁਰੂ ਸ਼ਬਦ ਦਾ ਜਾਪ ਕਰਦੇ ਹੋ ਉਦੋਂ ਬਹੁਤੇ ਜਿਹੜੇ ਕੜਮ ਚੌਧਰੀ ਨੇ ਡੇਰਿਆਂ ਵਾਲੇ ਟਕਸਾਲਾਂ ਵਾਲੇ ਜਾਂ ਜਿਹੜੇ ਬਾਬੇ ਸਾਡੇ ਆ ਮਾਲਾ ਦੇ ਮਣਕੇ ਫੇਰਦੇ ਨੇ ਉਹ ਕਹਿੰਦੇ ਨੇ ਕਿ ਵਾ ਗੁਰੂ ਵਾ ਸ਼ਬਦ ਵਾਰ ਤੇ ਗੁਰੂ ਸ਼ਬਦ ਅੰਦਰ ਜਾਂ ਕਈ ਕਹਿੰਦੇ ਨੇ ਵਾ ਸ਼ਬਦ ਅੰਦਰ ਤੇ ਗੁਰੂ ਸ਼ਬਦ ਵਾਰ ਇਹ ਜੋਗ মত ਹੈ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਜਦੋਂ ਵਾ ਗੁਰੂ ਸ਼ਬਦ ਵਰਤਿਆ ਗਿਆ ਉਦੋਂ ਪਾਠ ਸਹਿਬਾਨ ਨੇ ਗੁਰੂ ਅਰਜਨ ਦੇਵ ਸੱਚੇ ਪਾਸ਼ਾ ਦੀ ਉਸਤਤ ਦੇ ਵਿੱਚ ਇਸ਼ਵਈ ਜਿਹੜੇ ਆ ਉਚਾਰਿਆ ਤੇ ਉੱਥੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੇ ਗੁਣਾਂ ਦੀ ਉਸਤਤ ਪੱਟਾਂ ਨੇ ਕੀਤੀ ਹੈ ਵਾਹ ਸ਼ਬਦ ਦਾ ਅਰਥ ਕੀ ਹੈ ਵਾ ਜਿਕੇ ਲਈ ਸ਼ਾਬਾਸ਼ ਕਿਸੇ ਨੂੰ ਬੱਲੇ ਬੱਲੇ ਕਹਿਣਾ ਇਹਦੇ ਵਿੱਚ ਪਰਮਾਤਮਾ ਨੂੰ ਜਪਣ ਦੀ ਜਾਂ ਪਰਮਾਤਮਾ ਦੇ ਸਿਮਰਨ ਦੀ ਕੋਈ ਗੱਲ ਨਹੀਂ ਕੇਵਲ ਇਹ ਵਾਹ ਗੁਰੂ ਸ਼ਬਦ ਕਿੰਨੇ ਵਾਰੀ ਵਰਤਿਆ ਇਹ ਪੱਟਾਂ ਨੇ ਆਪਣੇ ਸੋਇਆਂ ਵਿੱਚ ਵਰਤਿਆ ਸਾਰੀ ਬਾਣੀ ਦੇ ਵਿੱਚ ਪੱਟਾਂ ਦੇ ਸੋਇਆਂ ਤੋਂ ਬਿਨਾਂ ਕਿਤੇ ਵੀ ਵਾਹਿਗੁਰੂ ਸ਼ਬਦ ਦੀ ਵਰਤੋਂ ਗੁਰੂ ਪਾਤਸ਼ਾਹ ਨੇ ਨਹੀਂ ਕੀਤੀ ਹੁਣ ਜਿਹੜੇ ਬੰਦੇ ਗੁਰੂ ਦੀ ਹਜ਼ੂਰੀ ਵਿੱਚ ਮਾਲਾ ਫੇਰਦੇ ਨੇ ਤੇ ਮਾਲਾ ਸਿੱਖ ਸੰਨਦਾਂ ਦਾ ਕਰਮ ਹੈ ਕੋਈ ਇਹ ਸਿੱਖੀ ਦਾ ਸੰਨਦ ਹੈ ਕੋਈ ਕਬੀਰ ਸਾਹਿਬ ਨੇ ਇਹ ਸ਼ਬਦ ਵਰਤਿਆ ਕਬੀਰ ਮੇਰੀ ਸਿਮਰਣੀ ਰਸਨਾ ਉਪਰ ਰਾਮ ਕਬੀਰ ਸਾਹਿਬ ਕੌਣ ਨੇ ਬ੍ਰਾਹਮਣ ਨੇ ਕਹਿੰਦੇ ਕਿਹਨੂੰ ਨੇ ਇਸਲਾਮਤ ਵਾਲਿਆਂ ਨੂੰ ਉਹ ਤਸਵੀਂ ਕਹਿੰਦੇ ਆ ਤੇ ਜੇ Hindu ਮਤ ਦੇ ਵੀ ਤੁਸੀਂ ਮਾਲਾ ਦੀ ਗੱਲ ਕਰੋਗੇ ਤਾਂ ਉਹ ਵੀ ਫੇਰ ਦੇ ਸਾਡਾ ਸਿੱਖ ਕੌਮ ਦਾ ਜਾਂ ਸਿੱਖ ਮrzਬ ਦਾ ਮਾਲਾ ਦੇ ਨਾਲ ਕੀ ਸੰਬੰਧ ਹੈ ਜਿਹੜਾ ਜੋਗਾ ਅਸੀਂ ਗੁਰੂ ਕੀ ਹਜ਼ੂਰੀ ਵਿੱਚ ਬੈਠ ਕੇ ਵਾਹਿਗੁਰੂ ਵਾਹਿਗੁਰੂ ਇੱਕ ਰਟ ਕਹਿੰਦੇ ਆ ਤੇ ਉਹ ਜੋਗੇ ਤੋਂ ਕਦੋਂ ਖੜਾ ਛੱਡਾਂਗੇ ਅਸੀਂ ਹੁਣ ਰਾਗੀ ਕਿਵੇਂ ਜੋਗਾ ਕਰਦੇ ਨੇ ਸੁਣੋ ਧਿਆਨ ਦੇ ਨਾਲ ਬਾਬਾ ਨੂੰ ਬਾਣੀ ਵਿੱਚੋਂ ਸ਼ਬਦ ਲਿਆ ਹੁੰਦਾ ਸ਼ਬਦ ਦੇ ਵਿਚਾਲੇ ਇਹ ਤੱਕ ਵਾਹਿਗੁਰੂ ਵਾਹਿਗੁਰੂ ਇਦਾਂ ਉਚਾਰਦੇ ਆ ਤੇ ਕਈਆਂ ਡੇਰਿਆਂ ਦੇ ਵਿੱਚ ਪੱਗਾਂ ਲਈਆਂ ਹੋਈਆਂ ਵਾਹਿਗੁਰੂ ਜਪਦੇ ਆਂਦੀਆਂ ਵੀਡੀਓ ਵਾਇਰਲ ਹੋਈਆਂ ਹੋਈਆਂ ਨੇ ਕਿ ਇਹ ਜੋਗਾ ਨਹੀਂ ਹੈ ਇਹਨੂੰ ਕੀ ਮੰਨਦੇ ਹੋ ਤੁਸੀਂ ਇੱਕ ਕੁਣੀ ਦਰਬਾਰ ਸਾਹਿਬ ਦੀਆਂ ਪਰਕਰਮਾਂ ਦੇ ਵਿੱਚ ਇੱਕ ਵੀਡੀਓ ਜਾਂ ਫੋਟੋ ਵਾਇਰਲ ਕਰਦੀ ਆ ਉਹਦੇ ਤੇ ਐਨੀ ਤਲਖੀ ਖਾ ਗਏ ਐਫ ਆਈ ਆਰ ਕਰਵਾ ਦਿੱਤੀ ਤੇ ਜਿਹੜਾ ਜੋਗਾ ਅਸੀਂ ਕਰੀ ਜਾਂਦੇ ਆ ਉਹਦੇ ਬਾਰੇ ਕਦੋਂ ਖਿਆਲ ਆਊਗਾ ਜਿਹੜਾ ਦਸਮ ਗ੍ਰੰਥ ਜਾ ਸੂਰਜ ਪ੍ਰਕਾਸ਼ ਜੇ ਕਹਦੇ ਧੌਣ ਵਿੱਚ ਕਿੱਲਾ ਹੋਵੇ ਨਾ ਉਹ ਤੁਕਾਂ ਵੀ ਦੇ ਦਿਆਂਗੇ ਸੂਰਜ ਪ੍ਰਕਾਸ਼ ਦੇ ਵਿੱਚ ਦਰਬਾਰ ਸਾਹਿਬ ਨੂੰ বিষ্ণੂ ਦਾ ਮੰਦਿਰ ਲਿਖਿਆ ਹੋਇਆ ਹੈ ਸੰਤੋਖ ਸਿੰਘ ਨੇ ਜਿਹਨੂੰ ਅਸੀਂ ਗੁਰਦੁਆਰੇ ਵਿੱਚ ਪ੍ਰਚਾਰ ਰਹੇ ਹਾਂ ਉਹਦੀ ਕਥਾ ਕਰ ਰਹੇ ਹਾਂ ਕਿ ਦਰਬਾਰ ਸਾਹਿਬ ਮੰਜੀ ਹਾਲ ਦੇ ਵਿੱਚ ਕਥਾ ਨਹੀਂ ਹੁੰਦੀ ਹੁੰਦੀ ਹੈ ਸੂਰਜ ਪ੍ਰਕਾਸ਼ ਦੀ ਉਹਦੇ ਵਿੱਚ ਲਿਖਿਆ ਨਹੀਂ ਹੈਗਾ ਕਿ ਦਰਬਾਰ ਸਾਹਿਬ ਹਰਮੰਦਰ ਸਾਹਿਬ বিষ্ণੂ ਦਾ ਮੰਦਰ ਹੈ ਜਾਂ ਦਸੇ ਪਾਤਸ਼ਾਹੀਆਂ বিষ্ণੂ ਦੇ ਅਵਤਾਰ ਨੇ ਇਹ ਲਿਖਿਆ ਨਹੀਂ ਹੋਇਆ ਜਾਂ ਫਿਰ ਇਹ ਪੰਨੇ ਉਲਟਾ ਦਿੰਨੇ ਉਹ ਇਸ ਨਾਉਂਦੇ ਨਹੀਂ ਲੋਕਾਂ ਨੂੰ ਇੱਥੇ ਜੋਗਾ ਨਹੀਂ ਹੈ ਹੁਣ ਜਿਹੜੀ ਮੈਂ ਸਿਮਰਨ ਦੀ ਗੱਲ ਕਹੀ ਹੈ ਬਹੁਤੇ ਲੋਕਾਂ ਨੇ ਸਿਮਰਨ ਕੀ ਹੈ ਇਹਦੇ ਬਾਰੇ ਕੁਝ ਸਮਝਿਆ ਹੀ ਨਹੀਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਜਦੋਂ ਦੁਨੀਆਂ ਦੇ ਵਿੱਚ ਪ੍ਰਚਾਰਕ ਦੌਰੇ ਕੀਤੇ ਨੇ ਉਹਨੂੰ ਉਦਾਸੀਆਂ ਕਿਹਾ ਜਾਂਦਾ ਹੈ ਉੱਥੇ ਪ੍ਰਮਾਤਮਾ ਦੀ ਇਵਾਦਤ ਪ੍ਰਮਾਤਮਾ ਦਾ ਸ਼ੁਕਰ ਕਰਨ ਲਈ ਤੇ ਗਿਆ ਤੇ ਉਹਦੇ ਗੁਣ ਜਿਹੜੇ ਨੇ ਉਹ ਅਸੀਂ ਕਾਇਨਾਤ ਵਿੱਚੋਂ ਵੇਖਣੇ ਆ ਏ ਬੇਸੰਸਾਰ ਤੁਮ ਦੇਖਦੇ ਇਹ ਹਰ ਕਾ ਰੂਪ ਹੈ ਹਰ ਰੂਪ ਨਜ਼ਰੀ ਆਇਆ ਸੰਸਾਰ ਦੇ ਵਿੱਚ ਆਪਾਂ ਪੜਦੇ ਜਿਹੜੀ ਕਾਇਨਾਤ ਸਾਨੂੰ ਦਿਂਦੀ ਹੈ ਉਹ ਪ੍ਰਮਾਤਮਾ ਦੀ ਸਿਰਜਣਾ ਹੈ ਪ੍ਰਮਾਤਮਾ ਦੀ ਪਦਾਇਸ਼ ਹੈ ਉਹਦੇ ਵਿੱਚ ਕਿੰਨੇ ਰੰਗ ਨੇ ਕਿ ਸਾਰੇ ਰੰਗ ਇੱਕ ਮਨੁੱਖ ਨੂੰ ਚੰਗੇ ਲੱਗਦੇ ਹਨ ਉਹਨਾਂ ਸਾਰੇ ਰੰਗਾਂ ਨੂੰ ਮੰਨਣਾ ਹੀ ਕਾਇਨਾਤ ਨੂੰ ਨਿਹਾਰ ਨਾਲ ਅੱਖਾਂ ਦੇ ਨਾਲ ਵੇਖ ਕੇ ਖੁਸ਼ ਹੋਣਾ ਪ੍ਰਮਾਤਮਾ ਦੀ ਉਪਜ ਪ੍ਰਮਾਤਮਾ ਦੀ ਪਦਾਇਸ਼ ਮੰਨ ਕੇ ਹੀ ਸਿਮਰਣਾ ਦੂਜੀ ਗੱਲ ਹੋਰ ਸੁਣਿਆ ਧਿਆਨ ਦੇ ਨਾਲ ਜਿਹੜਾ ਮਨੁੱਖ ਪਾਵਨ ਬਾਣੀ ਨੂੰ ਸਮਝਦਾ ਹੈ ਤੇ ਉਹਦੀਆਂ ਇੱਕ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਬਣਦੀਆਂ ਨੇ ਕਿ ਸੰਸਾਰ ਵਿੱਚ ਰਹਿੰਦਾ ਹੋਇਆ ਉਹ ਮਨੁੱਖਾ ਜੀਵਨ ਨੂੰ ਕਿਦਾਂ ਬਸਰ ਕਰਦਾ ਹੈ ਕਿੱਦਾਂ ਉਹਦੀਆਂ ਪਰਿਵਾਰਕ ਜ਼ਿੰਮੇਵਾਰੀਆਂ ਨੇ ਕਿਦਾਂ ਉਹਦੀਆਂ ਸਮਾਜਿਕ ਜ਼ਿੰਮੇਵਾਰੀਆਂ ਨੇ ਕਿਦਾਂ ਆਪਣੇ ਆਲੇ ਦੁਆਲੇ ਨੂੰ ਵਧੀਆ ਬਣਾਉਂਦਾ ਇਹ ਉਹ ਪਰਮਾਤਮਾ ਦਾ ਸਿਮਰਨ ਹੈ ਪਰਮਾਤਮਾ ਦੀ ਬੰਦਗੀ ਹੈ ਜਿਹੜਾ ਅਸੀਂ ਤੋਤਾ ਰਟਾ ਲਾਉਨੇ ਆ ਤੁਸੀਂ ਹੈਰਾਨ ਹੋਮੋਗੇ ਕਈ ਵਾਰੀ ਨਾ ਸਿਮਰਨ ਕਰਦੇ ਇਦਾਂ ਲ ਜਿਵੇਂ ਕੁੱਤਾ ਭੌਂਕਦਾ ਹੁੰਦਾ ਵਾਹਿਗੁਰੂ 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 ਕੋਸ਼ਿ ਲੋਕ ਐਸੇ ਨੇ ਜਿਨ੍ਹਾਂ ਨੂੰ ਵਾਹਿਗੁਰੂ ਸ਼ਬਦ ਨਹੀਂ ਕਹਿਣਾ ਆਉਂਦਾ। ਅਬ ਬਹੁਤਿਆਂ ਨੂੰ ਵੇਖਦਾ ਫਤੇ ਨਹੀਂ ਬੁਲਾਉਣੀ ਆਉਂਦੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕੀ ਹੈ? ਜਿਹੜੇ ਅੱਖਰ ਲਿਖੇ ਹੋਏ ਨੇ ਉਹ ਅੱਖਰ ਪੜ੍ਹ ਲੈ। ਵੀ ਵਾਹਿਗੁਰੂ ਕੀ ਹੈ? ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੀ ਹੈ? ਇਹ ਸ਼ਬਦਾਂ 'ਤੇ ਧਿਆਨ ਦੇ ਲਿਆ। ਇਹ ਸ਼ਬਦ ਵੇਖ ਲਿਆ ਅਸੀਂ। ਅਸੀਂ ਦੂਜੇ ਨੂੰ ਕਹਿੰਨੇ ਕੀ ਇਹ ਜੋਗਾ ਨਹੀਂ ਜਿਹੜਾ ਅਸੀਂ ਕਰ ਰਹੇ ਹਾਂ ਗੁਰੂ ਦੀ ਹਜ਼ੂਰੀ ਵਿੱਚ ਜਦੋਂ ਵਾਹਿਗੁਰੂ ਵਾਹਿਗੁਰੂ ਤੁਸੀਂ ਕਹਿੰਦੇ ਹੋ ਨਾ ਇਹ ਵੀ ਜੋਗ ਹੈ ਹੀ ਹੈ ਕਿਸੇ ਵੀ ਨਾਮ ਨੂੰ ਤਰਜੀਹ ਨਹੀਂ ਦਿੱਤੀ ਗੁਰੂ ਪਾਤਸ਼ਾਹ ਨੇ ਵੀ ਤੁਸੀਂ ਇਹ ਸ਼ਬਦ ਦੇ ਨਾਲ ਆਹ ਨਾਮ ਲੈ ਕੇ ਉਹ ਪ੍ਰਮਾਤਮਾ ਦੀ ਵੰਦਗੀ ਕਰਨੀਏ ਇੱਕ ਵੀ ਸ਼ਬਦ ਬਾਣੀ ਵਿੱਚੋਂ ਦੇ ਦਿਓ ਹਾਂ ਜਿਹੜੇ ਵੱਡੇ ਵੱਡੇ ਸਾਡੇ ਪ੍ਰਚਾਰਕ ਨੇ ਜਿਨ੍ਹਾਂ ਦੀਆਂ ਸਟੇਜਾਂ ਖੁਸ਼ਦਿਆਂ ਨੇ ਜਿਨ੍ਹਾਂ ਨੂੰ ਸਟੇਜਾਂ ਤੋਂ ਇਨਕਮ ਹੁੰਦੀ ਆ ਉਹ ਸਟੇਜਾਂ ਖੋਣਾ ਨਹੀਂ ਚਾਹੁੰਦੇ ਤੇ ਇਹ ਸੱਚ ਦੱਸਣਾ ਨਹੀਂ ਚਾਹੁੰਦੇ ਪ੍ਰੋਬਲਮ ਇਹ ਹੀ ਆ ਸਾਨੂੰ ਗੁਰਵਾਣੀ ਨੂੰ ਪੜਨ ਵਾਸਤੇ ਵਿਚਾਰ ਕੇ ਸਮਝਣ ਵਾਸਤੇ ਉਹਨੂੰ ਆਪਣੇ ਜੀਵਨ ਜ਼ਿੰਦਗੀ ਵਿੱਚ ਜੀਣ ਵਾਸਤੇ ਇੱਕ ਸਿੱਖਿਆਦਾਇਕ ਇੱਕ ਜੀਵਨ ਜਾਂਚ ਗੁਰੂ ਪਾਤਸ਼ਾਹ ਨੇ ਕਿਹਾ ਤੇ ਜਿਹੜੇ ਲੋਕ ਰੱਟਾ ਲਾ ਕੇ ਵਾਹਿਗੁਰੂ ਵਾਹਿਗੁਰੂ ਕਰਦੇ ਨੇ ਉਹ ਯੋਗਾ ਕਰਦੇ ਆ ਜਿਹੜਾ ਵੀ ਫਿਲਾਸਫਰ ਇਹ ਨਹੀਂ ਮੰਨਦਾ ਉਹ ਬਾਣੀ ਦੇ ਵਿੱਚੋਂ ਇੱਕ ਵੀ ਸ਼ਬਦ ਦੇਵੇ ਕਿ ਇੱਥੇ ਵਾਹਿਗੁਰੂ ਨਾਮ ਜਾਂ ਵਾਹਿਗੁਰੂ ਸ਼ਬਦ ਨੂੰ ਜਪਣ ਵਾਸਤੇ ਕਿਹਾ ਭਾਈ ਗੁਰਦਾਸ ਜੀ ਨੇ ਵਾਹਿਗੁਰੂ ਸ਼ਬਦ ਬਾਰੇ ਕੀ ਕਿਹਾ ਉਹ ਕਹਿੰਦੇ ਵਾਹਿਗੁਰੂ ਗੁਰ ਮੰਤਰ ਹੈ ਜਪਹੁ ਮੇ ਕੋਈ ਇੱਕ ਕਪਟਾਵਾ ਨੇ 12 ਨੇ ਉਦਾਹਰਨਾਂ ਦਿੱਤੀਆਂ ਗਈਆਂ ਕੀ ਅਸੀਂ ਜਿਹੜਾ ਉੱਤਮ ਫੈਸਲਾ ਹੈ ਉਹ ਭਾਈ ਗੁਰਦਾਸ ਜੀ ਦਾ ਮੰਨ ਲਈਏ ਜਾਂ ਗੁਰੂ ਗ੍ਰੰਥ ਸ਼ਬਦ ਮੰਨ ਲਈਏ ਕਿ ਅਸੀਂ ਦੋ ਬੇੜੀਆਂ ਵਿੱਚ ਸਵਾਰ ਹੋ ਕੇ ਦਰਿਆ ਤੋਂ ਸਮੁੰਦਰ ਤੋਂ ਪਾਰ ਹੋਣਾ ਚਾਹੁੰਦੇ ਹੋ ਕਦੇ ਸੋਚ ਸਕਦੇ ਐ ਗੱਲਾਂ ਇੱਕ ਹੋਰ ਬੇਨਤੀ ਕਰਕੇ ਮੈਂ ਸਮਾਪਤੀ ਕਰ ਦਿਆਂ ਬਹੁਤੇ ਲੋਕ ਉਹ ਨਹੀਂ ਜਿਨ੍ਹਾਂ ਦਾ ਗੁਰਬਾਣੀ ਤੋਂ ਤੋਰੀ ਫੁਲਕਾ ਚੱਲਦਾ ਹੈ ਹੋਰ ਕੁਝ ਨਹੀਂ ਤੇ ਜਿਹੜੇ ਪਾਠ ਲੜੀਆਂ ਚਲਦੀਆਂ ਨੇ ਅੱਜ ਜਿਹਨੂੰ ਕੋਤਰੀ ਕਿਹਾ ਜਾਂਦਾ ਹੈ ਤੇ ਉਹ ਮੇਰਾ ਦਾ ਕਿਹਦੀ ਹੈ ਗੁਰੂ ਸਾਹਿਬ ਦੀ ਹੈ ਇਹਨਾਂ ਜਿਹੜੇ ਧਰਮ ਦੇ ਠੇਕੇਦਾਰ ਨੇ ਉਹਨਾਂ ਨੇ ਗੱਲ ਹੋਰ ਕਹਿਣੀ ਚਾਹੁੰਦਾ ਧਿਆਨ ਦੇ ਨਾਲ ਸੁਣ ਲਿਓ ਜਦੋਂ ਕਿਸੇ ਨਿੱਜੀ ਤੌਰ ਤੇ ਵਿਅਕਤੀ ਨੂੰ ਛੇਕਣਾ ਹੁੰਦਾ ਹੈ ਉਹਨੂੰ ਪੈਰਾਂ ਚ ਬਹੋਣਾ ਹੁੰਦਾ ਹੈ ਤੇ ਉਦੋਂ ਅਕਾਲ ਤਖਤ ਤੁਹਾਨੂੰ ਚੇਤੇ ਆ ਜਾਂਦਾ ਹੈ ਅਕਾਲ ਤਖਤ ਤਾਂ ਮਹਾਨ ਹੈ ਸਿੱਖ ਪੰਥ ਦੀ ਸ਼ਾਨ ਹੈ ਪੰਜਾਬ ਦੇ ਵਿੱਚ ਕਿੰਨੇ ਗੁਰਦੁਆਰੇ ਨੇ ਕਿੰਨਿਆਂ ਦੇ ਵਿੱਚ ਰਹਿਤ ਮਰਜ਼ਾਦਾ ਲਾਗੂ ਹੈ ਅਕਾਲ ਤਖਤ ਸਾਹਿਬ ਤੇ ਦੋਹਰਾ ਤੁਸੀਂ ਪੜ੍ਹਦੇ ਹੋ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ ਆਗਾ ਭਾਈ ਅਕਾਲ ਕੀ ਤਵੈ ਚਲਾ ਪੰਥ ਇਹ ਪੜ੍ਹਦੇ ਹੋ ਨਾ ਤੇ ਦਰਬਾਰ ਸਾਹਿਬ ਦੇ ਵੀ ਤੁਸੀਂ ਨੰਦੋਰਾ ਪੜ੍ਹਦੇ ਹੋ ਨਾ ਤੁਸੀਂ ਜਕਾਰਾ ਛੱਡਦੇ ਹੋ ਕੀ ਤੁਹਾਡੇ ਤੇ ਮਰਜ਼ਾ ਲਾਗੂ ਹੁੰਦੀ ਏ ਦਰਬਾਰ ਸਾਹਿਬ ਦੇ ਵਿੱਚ ਕੋਈ ਹੋਰ ਗੁਰੂ ਸਾਹਿਬ ਦਾ ਪ੍ਰਕਾਸ਼ ਹੈ ਤੇ ਕੱਲ ਤੱਕ ਤੇ ਕੋਈ ਹੋਰ ਪ੍ਰਕਾਸ਼ ਹੈ ਇਹ ਸਵਾਲ ਨਹੀਂ ਕੁੜੀ ਜੋਗਾ ਕਰਦੀ ਸੀ ਸਾਡੇ ਸੱਪ ਲੜ ਗਿਆ ਇਹ ਜਵਾਬ ਹੈ ਕਿਸੇ ਕੋਲੇ ਮੈਂ ਜਿਹੜੇ ਵੀ ਬੰਦੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਵਾਹਿਗੁਰੂ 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 ਰਟਾ ਲਾਏ ਬੋਲਦੇ ਨੇ ਨਾ ਉਹ ਜੋਗਾ ਕਰਦੇ ਨੇ ਇਹ ਜੋਗ ਮਤ ਹੈ बस ਇੰਨਾ ਹੀ ਕਹਿਣਾ ਸੀ ਮਿਰਚਾਂ ਬੜੀਆਂ ਕੌੜੀਆਂ ਨੇ ਲੱਗਣਗੀਆਂ ਜ਼ਰੂਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ